ਇਹ ਜਾ ਰਹੀ ਹੈ।
ਸਾਡੇ ਕਿੱਥੇ ਲੰਘੀ ਹੈ?
ਥੱਕੀ ਥੱਕੀ ਆਈ ਹੈ, ਦੇਖੋ ਭੱਜੀ ਭੱਜੀ।
ਚੱਲ ਇੱਧਰ ਆ, ਇੱਧਰ ਆ ਬੇਟਾ, ਇੱਧਰ ਆ। ਹੋ ਪਿੱਛੇ ਹੋ ਜਾ।
ਤੈਨੂੰ ਬਚਾ ਲੈ ਮਾਂ, ਕਿਵੇਂ ਵਾਪਸ?
ਕੀ ਨਾਮ ਹੈ ਜੀ ਤੁਹਾਡਾ?
ਵਿਸ਼ਾਲ ਸਾਗਰ।
ਵਿਸ਼ਾਲ ਜੀ, ਕੀ ਘਟਨਾ ਹੋਈ ਹੈ ਇੱਥੇ ਤੁਹਾਡੇ ਘਰ?
ਮੈਨੂੰ ਬਾਰਾਂ ਵਜੇ ਫੋਨ ਆਈ ਹੈ ਜੀ, ਬ੍ਰਦਰ ਇਨ ਲਾਅ ਦਾ ਫੋਨ ਆਇਆ ਵੀ ਮੈਂ ਘਰ ਆਇਆ, ਮੰਮੀ ਮੇਰੀ ਹੈ ਨਹੀਂ ਗੀ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਉਹਨਾਂ ਨੂੰ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ। ਮੈਂ ਅਹਿਮਦਗੜ੍ਹ ਤੋਂ ਨਾਲ ਹੀ ਚੱਲ ਪਿਆ, ਇੱਕ ਵਜੇ ਮੈਂ ਉਰੇ ਪਹੁੰਚਿਆ, ਆ ਕੇ ਦੇਖਿਆ ਤਾਂ ਬਹੁਤ ਹੀ ਬੇਰਹਿਮੀ ਨਾਲ ਮਾਰਿਆ ਗਿਆ। ਲੁੱਟ ਖੋਹ ਵੀ ਹੋਈ ਹੈ, ਜੋ ਉਹਨਾਂ ਦੇ ਗੋਲਡ ਪਾਇਆ ਸੀ ਸਾਰਾ ਕੁਝ ਲੈ ਗਿਆ, ਬਾਕੀ ਹੋਰ ਕੋਈ ਸਮਾਨ ਨਹੀਂ ਲੈ ਕੇ ਗਏ ਘਰ ਦਾ।
ਤੇ ਇਹ ਇਕੱਲੇ ਰਹਿੰਦੇ ਸੀਗੇ ਘਰ ਵਿੱਚ?
ਹਾਂਜੀ, ਇਹ ਇਕੱਲੇ ਹੁੰਦੇ ਸੀ ਰਾਤ ਨੂੰ, ਮਤਲਬ ਬੇਟੇ ਸ਼ੋਪ 'ਤੇ ਜਾਂਦੇ ਸੀ, ਬਸ ਉਹਨਾਂ ਨੇ ਆ ਕੇ ਹੀ ਦੇਖਿਆ। ਹਾਂ, ਸੱਤ ਕੁ ਵਜੇ ਸ਼ੋਪ 'ਤੇ ਗਏ ਨੇ ਬਸ। ਉਹ ਤੋਂ ਬਾਅਦ ਅਸੀਂ ਹੁਣ ਕੈਮਰੇ ਸੀ C T V footage ਕਢਾਈ ਆ, ਉਹਦੇ ਵਿੱਚ ਸਾਢੇ ਸੱਤ ਵਜੇ ਦਾ ਟਾਈਮ ਆ ਰਿਹਾ, ਕੋਈ ਲੇਡੀਜ਼ ਮੂੰਹ ਬੰਨਿਆ ਹੋਇਆ ਉਹਦਾ, ਉਹ ਐਂਟਰ ਹੋਈ ਹੈ ਘਰ ਦੇ ਵਿੱਚ ਔਰ ਸਾਢੇ ਨੌ ਵਜੇ ਦੇ ਕਰੀਬ ਉਹ ਬਾਹਰ ਗਈ ਹੈ।
ਕੀ ਨਾਂ ਸੀ ਆਂਟੀ ਦਾ?
ਆਂਟੀ ਜੀ ਕਮਲੇਸ਼ ਰਾਣੀ।
ਕਿੰਨੀ ਕੁ ਉਮਰ ਸੀ?
ਪੈਂਹਠ ਸਾਲ।
ਬੱਚੇ ਕੀ ਕੰਮ ਕਰਦੇ ਨੇ?
ਫਾਸਟ ਫੂਡ ਦਾ ਕੰਮ ਹੈ ਜੀ।
ਕਿੱਥੇ?
G T B market.
ਸਾਡੇ ਕਿੱਥੇ ਲੰਘੀ ਹੈ?
ਥੱਕੀ ਥੱਕੀ ਆਈ ਹੈ, ਦੇਖੋ ਭੱਜੀ ਭੱਜੀ।
ਚੱਲ ਇੱਧਰ ਆ, ਇੱਧਰ ਆ ਬੇਟਾ, ਇੱਧਰ ਆ। ਹੋ ਪਿੱਛੇ ਹੋ ਜਾ।
ਤੈਨੂੰ ਬਚਾ ਲੈ ਮਾਂ, ਕਿਵੇਂ ਵਾਪਸ?
ਕੀ ਨਾਮ ਹੈ ਜੀ ਤੁਹਾਡਾ?
ਵਿਸ਼ਾਲ ਸਾਗਰ।
ਵਿਸ਼ਾਲ ਜੀ, ਕੀ ਘਟਨਾ ਹੋਈ ਹੈ ਇੱਥੇ ਤੁਹਾਡੇ ਘਰ?
ਮੈਨੂੰ ਬਾਰਾਂ ਵਜੇ ਫੋਨ ਆਈ ਹੈ ਜੀ, ਬ੍ਰਦਰ ਇਨ ਲਾਅ ਦਾ ਫੋਨ ਆਇਆ ਵੀ ਮੈਂ ਘਰ ਆਇਆ, ਮੰਮੀ ਮੇਰੀ ਹੈ ਨਹੀਂ ਗੀ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਉਹਨਾਂ ਨੂੰ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ। ਮੈਂ ਅਹਿਮਦਗੜ੍ਹ ਤੋਂ ਨਾਲ ਹੀ ਚੱਲ ਪਿਆ, ਇੱਕ ਵਜੇ ਮੈਂ ਉਰੇ ਪਹੁੰਚਿਆ, ਆ ਕੇ ਦੇਖਿਆ ਤਾਂ ਬਹੁਤ ਹੀ ਬੇਰਹਿਮੀ ਨਾਲ ਮਾਰਿਆ ਗਿਆ। ਲੁੱਟ ਖੋਹ ਵੀ ਹੋਈ ਹੈ, ਜੋ ਉਹਨਾਂ ਦੇ ਗੋਲਡ ਪਾਇਆ ਸੀ ਸਾਰਾ ਕੁਝ ਲੈ ਗਿਆ, ਬਾਕੀ ਹੋਰ ਕੋਈ ਸਮਾਨ ਨਹੀਂ ਲੈ ਕੇ ਗਏ ਘਰ ਦਾ।
ਤੇ ਇਹ ਇਕੱਲੇ ਰਹਿੰਦੇ ਸੀਗੇ ਘਰ ਵਿੱਚ?
ਹਾਂਜੀ, ਇਹ ਇਕੱਲੇ ਹੁੰਦੇ ਸੀ ਰਾਤ ਨੂੰ, ਮਤਲਬ ਬੇਟੇ ਸ਼ੋਪ 'ਤੇ ਜਾਂਦੇ ਸੀ, ਬਸ ਉਹਨਾਂ ਨੇ ਆ ਕੇ ਹੀ ਦੇਖਿਆ। ਹਾਂ, ਸੱਤ ਕੁ ਵਜੇ ਸ਼ੋਪ 'ਤੇ ਗਏ ਨੇ ਬਸ। ਉਹ ਤੋਂ ਬਾਅਦ ਅਸੀਂ ਹੁਣ ਕੈਮਰੇ ਸੀ C T V footage ਕਢਾਈ ਆ, ਉਹਦੇ ਵਿੱਚ ਸਾਢੇ ਸੱਤ ਵਜੇ ਦਾ ਟਾਈਮ ਆ ਰਿਹਾ, ਕੋਈ ਲੇਡੀਜ਼ ਮੂੰਹ ਬੰਨਿਆ ਹੋਇਆ ਉਹਦਾ, ਉਹ ਐਂਟਰ ਹੋਈ ਹੈ ਘਰ ਦੇ ਵਿੱਚ ਔਰ ਸਾਢੇ ਨੌ ਵਜੇ ਦੇ ਕਰੀਬ ਉਹ ਬਾਹਰ ਗਈ ਹੈ।
ਕੀ ਨਾਂ ਸੀ ਆਂਟੀ ਦਾ?
ਆਂਟੀ ਜੀ ਕਮਲੇਸ਼ ਰਾਣੀ।
ਕਿੰਨੀ ਕੁ ਉਮਰ ਸੀ?
ਪੈਂਹਠ ਸਾਲ।
ਬੱਚੇ ਕੀ ਕੰਮ ਕਰਦੇ ਨੇ?
ਫਾਸਟ ਫੂਡ ਦਾ ਕੰਮ ਹੈ ਜੀ।
ਕਿੱਥੇ?
G T B market.
ਸਾਡੇ ਕਿੱਥੇ ਲੰਘੀ ਹੈ?
ਥੱਕੀ ਥੱਕੀ ਆਈ ਹੈ, ਦੇਖੋ ਭੱਜੀ ਭੱਜੀ।
ਚੱਲ ਇੱਧਰ ਆ, ਇੱਧਰ ਆ ਬੇਟਾ, ਇੱਧਰ ਆ। ਹੋ ਪਿੱਛੇ ਹੋ ਜਾ।
ਤੈਨੂੰ ਬਚਾ ਲੈ ਮਾਂ, ਕਿਵੇਂ ਵਾਪਸ?
ਥੋੜੇ ਪਿੱਛੇ ਹੋ ਜਾਓ।